ਦੀਆਂ ਲਾਸ਼ਾਂ ਨੂੰ ਗਿਣਨ ਵਾਲਾ ਖੁਦ ਇੱਕ ਲਾਸ਼ ਬਣ ਗਿਆ। ਸਿਰਫ 6 ਦੇ ਕਰੀਬ ਜਿਹੜੇ ਪੁਲਿਸ ਆਫੀਸਰਸ ਆ, ਉਹਨਾਂ ਨੂੰ ਸੈਂਟੈਂਸ ਕੀਤਾ ਗਿਆ, ਉਹਨਾਂ ਨੂੰ ਸਜ਼ਾ ਹੋਈ। ਉਹ ਵੀ ਬਹੁਤ ਸਾਲ ਉਹਨਾਂ ਦੇ ਪਰਿਵਾਰ ਵੱਲੋਂ ਲੜਾਈ ਲੜੀ ਗਈ, ਸਿੱਖ ਕੌਮ ਵੱਲੋਂ ਲੜਾਈ ਲੜੀ ਗਈ, ਪਰ ਹਜੇ ਤੱਕ ਵੀ ਜਿਹੜਾ ਨਿਆਂ ਆ ਉਹ ਨਹੀਂ ਮਿਲਿਆ। ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਜਗ੍ਹਾ ਆ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਨਾਮ ਦੇ ਉੱਤੇ ਪਾਰਕ, ਫਰਿਜ਼ਨੋ ਦੇ ਵਿੱਚ 26 ਅਗਸਤ 2017 ਨੂੰ ਵਿਕਟੋਰੀਆ ਪਾਰਕ ਸੀਗਾ, ਉਹਦਾ ਨਾਮ ਬਦਲ ਕੇ ਉੱਥੇ ਦੀ ਸਿਟੀ ਕੌਂਸਲ ਨੇ ਸਿੱਖਾਂ ਦੇ ਕਹਿਣ ਦੇ ਉੱਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਪਾਰਕ ਨਾਂ ਉਹਦਾ ਰੱਖਿਆ ਗਿਆ। ਤੇ ਉਹਨਾਂ ਨੇ ਜਦੋਂ ਸਿਟੀ ਨੇ ਇਹ ਮਤਾ ਵੀ ਪਾਸ ਕੀਤਾ ਸੀ, ਉਹਨਾਂ ਨੇ ਇਹ ਕਿਹਾ ਵੀ Punjabi ਤੇ ਸਿੱਖ ਜਿਹੜੀ ਕਮਿਊਨਿਟੀ ਆ ਉਹ ਭਾਈ ਜਸਵੰਤ ਸਿੰਘ ਖਾਲੜਾ ਨੂੰ ਮਾਰਟਨ ਲੂਥਰ ਕਿੰਗ ਦੀ ਤਰ੍ਹਾਂ ਹੀ ਮੰਨਦੇ ਹੈਗੇ ਆ। ਉਹਨਾਂ ਦੇ ਨਾਮ ਦੇ ਉੱਤੇ ਫਿਲਮ ਰਿਲੀਜ਼ ਹੋਣੀ ਸੀ, ਉਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਸੈਂਸਰ ਬੋਰਡ ਨੇ ਫੜੀ ਹੋਈ ਹੈਗੀ ਆ, ਰੱਖੀ ਹੋਈ ਆ। ਜਿਹੜਾ ਫਰਿਜ਼ਨੋ ਦੇ ਬਜ਼ੁਰਗ ਇਸ ਵਧਾਈ ਦੇ ਪਾਤਰ ਆ, ਹਰ ਸਾਲ ਉਹ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕਰਦੇ ਆ। ਇਸ ਮਹੀਨੇ ਵੀ ਉਹਨੇ ਕਰਨਾ ਹੈਗਾ, ਜੇ ਤੁਹਾਨੂੰ ਡੇਟ ਯਾਦ ਹੋਈ ਰਾਜਕਨਵੀਰ ਸਿੰਘ ਜੀ ਸ਼ੇਅਰ ਕਰ ਦਿਓ, ਕਿਉਂਕਿ ਉਹਨਾਂ ਦੀ ਕਾਲ ਵੀ ਆਈ ਸੀ ਤੇ ਕਾਫੀ ਵੱਡੀ ਗਿਣਤੀ 'ਚ ਜਿਹੜੇ ਸਿੱਖ ਸੰਗਤਾਂ ਉੱਥੇ ਪਹੁੰਚਦੀਆਂ, ਉਹਨਾਂ ਨੂੰ ਯਾਦ ਕਰਦੀਆਂ ਹੈਗੀਆਂ। ਬਾਕੀ ਸਵੇਰੇ ਤੁਸੀਂ ਪ੍ਰਵੀਨ ਸ਼ਰਮਾ ਹੋਣਾ ਤੋਂ ਉਹਨਾਂ ਬਾਰੇ ਡਿਟੇਲ ਜਿਹੜੀ ਇਨਫੋਰਮੇਸ਼ਨ ਆ ਉਹ ਸੁਣੀ ਵੀ ਹੈਗੀ ਆ। ਕੋਸ਼ਿਸ਼ ਕਰਾਂਗੇ ਦੁਪਹਿਰ ਵਾਲੇ ਪ੍ਰੋਗਰਾਮ ਵਿੱਚ ਵੀ ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਦਿੱਤੀ ਜਾਵੇ।
ਬਿਲਕੁਲ ਜੀ, 21 ਤਰੀਕ ਨੂੰ ਪ੍ਰੋਗਰਾਮ ਆ ਜੀ ਇਸ ਵਾਰੀ। ਜਿਹੜੇ ਜਸਵੰਤ ਸਿੰਘ ਖਾਲੜਾ ਪਾਰਕ ਦੇ ਜਿਹੜੇ ਬਜ਼ੁਰਗ ਆ, ਜੈਕਾਰਾ ਮੂਵਮੈਂਟ, ਕਿਉਂਕਿ ਉਸ ਟਾਈਮ ਦੇ ਉੱਤੇ ਇਹ ਜਿਹੜੀਆਂ ਆਰਗੇਨਾਈਜੇਸ਼ਨ, ਸਿੱਖ ਆਰਗੇਨਾਈਜੇਸ਼ਨਾਂ ਨੇ ਮੋਹਰੇ ਹੋ ਕੇ ਮਤਾ ਜਿਹੜਾ ਉਹ ਲਿਆਂਦਾ ਸੀ। ਇਹ ਵੀ ਚੀਜ਼ ਜਿਹੜੀ ਦੇਖਣ ਨੂੰ ਮਿਲੀ ਸੀ ਫਰੈਜ਼ਨੋ ਦੇ ਵਿੱਚ ਹੀ, ਇਸ ਚੀਜ਼ ਦੇ ਉਲਟ ਵੀ ਜਿਹੜੇ ਕਈ ਲੋਕ ਜਿਹੜੇ ਉਹ ਚੱਲ ਰਹੇ ਸੀਗੇ, ਜਿਹੜੇ ਚਾਹੁੰਦੇ ਨਹੀਂ ਸੀਗੇ ਵੀ ਭਾਈ ਖਾਲੜਾ ਜੀ ਦੇ ਨਾਮ ਦੇ ਉੱਤੇ ਅਜਿਹਾ ਪਾਰਕ ਜਾਂ ਸਿੱਖਾਂ ਦੇ ਹੱਕ ਦੀ ਜਿਹੜੀ ਉਹ ਗੱਲ ਹੋਵੇ, ਪਰ ਸਾਰਿਆਂ ਨੇ ਜ਼ੋਰ ਮਾਰ ਕੇ ਇਵੈਂਚੁਅਲੀ ਇਸ ਨੂੰ ਜਿਹੜਾ ਉਹ ਪਾਸ ਕਰਵਾਇਆ ਸੀ। ਤੇ ਆਪਾਂ ਇੱਕ ਵਾਰੀ ਫੇਰ ਫਰੈਜ਼ਨੋ ਸਿਟੀ ਕੌਂਸਲ ਦਾ ਵੀ ਧੰਨਵਾਦ ਕਰਦੇ ਹਾਂ, ਇੱਥੋਂ ਦੇ ਬਾਸ਼ਿੰਦਿਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਇੱਥੇ ਜਿਹੜੇ ਆ ਮਨੁੱਖੀ ਅਧਿਕਾਰਾਂ ਦੇ ਚਾਨਣ ਮੁਨਾਰੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਨਾਮ ਦੇ ਉੱਤੇ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਆ ਉੱਥੇ ਪਾਰਕ ਆ। ਤੇ ਆਉਂਦੀ 21 ਸਤੰਬਰ ਨੂੰ ਸ਼ਨੀਚਰਵਾਰ ਦਾ ਇਹ ਦਿਨ ਆ, ਦੁਪਹਿਰ 12 ਤੋਂ 6 ਵਜੇ ਤੱਕ ਉੱਥੇ ਜਿਹੜਾ ਪ੍ਰੋਗਰਾਮ ਆ ਉਹ ਹੋਵੇਗਾ। ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਮਨੁੱਖੀ ਅਧਿਕਾਰ ਦਿਹਾੜੇ ਦੇ ਤੌਰ ਤੇ ਉੱਤੇ।
ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ, ਬੇਕਰਸਫੀਲਡ ਦੇ ਵਿੱਚ ਵੀ ਕੋਸ਼ਿਸ਼ ਕੀਤੀ ਗਈ ਸੀ ਇੱਕ ਪਾਰਕ ਦਾ ਨਾਮ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਵੇ, ਪਰ ਕਈ ਪੰਜਾਬੀਆਂ ਨੇ ਹੀ ਉਹਦਾ ਜਿਹੜਾ ਵਿਰੋਧ ਕੀਤਾ ਸੀ।
ਜੀ, ਇਹ ਦੇਖੋ, ਕਈਆਂ ਨੂੰ ਕਿਸੇ ਹੋਰ ਕਹਿ ਸਕਦੇ ਹਾਂ ਵੀ ਵਿਚਾਰਧਾਰਾ ਦੇ ਨਾਲ ਕੋਈ ਚੀਜ਼ ਉਲਟ ਹੋ ਸਕਦਾ ਆ, ਪਰ ਅਣਮਨੁੱਖੀ ਤਸ਼ੱਦਦ ਨੂੰ ਉਜਾਗਰ ਕਰਨ ਵਾਲਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਾ, ਉਹਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਪਰ ਅਫਸੋਸ ਦੇ ਨਾਲ ਕਹਿਣਾ ਪੈਂਦਾ ਆ ਵੀ ਫਿਰ ਵੀ ਅਜਿਹੇ ਲੋਕ ਦੁਨੀਆ ਦੇ ਉੱਤੇ ਮੌਜੂਦ ਨੇ ਜਿਹੜੇ ਆਪ ਇੱਦਾਂ ਦੀਆਂ ਜਿਹੜੀਆਂ ਕਰਤੂਤਾਂ ਜਿਹੜੀਆਂ ਉਹ ਕਰਦੇ ਆ। ਉਹਨਾਂ ਸ਼ਹੀਦਾਂ ਦਾ, ਉਹਨਾਂ ਇਨਸਾਨੀਅਤ ਦੇ ਲਈ ਨਾਮ ਕਮਾਉਣ ਵਾਲੇ ਲੋਕਾਂ ਦਾ, ਇਨਸਾਨੀਅਤ ਦੀ ਬਾਤ ਪਾਉਣ ਵਾਲੇ ਲੋਕਾਂ ਦੇ ਵੀ ਉਲਟ ਜਿਹੜੇ ਉਹ ਆ ਕੇ ਭੁਗਤ ਜਾਂਦੇ ਆ, ਆਪਣੀਆਂ ਜਿਹੜੀਆਂ ਨਿੱਜੀ ਕਹਿ ਲਓ ਵੀ ਵਿਚਾਰਧਾਰਕ ਵਖਰੇਵਿਆਂ ਦੇ ਜਿਹੜੇ ਕਰਕੇ, ਕਿਉਂਕਿ ਦੂਜੇ ਪਾਸੇ ਜਿਹੜੇ ਲੋਕ ਆ ਉਹ ਥੋੜ੍ਹੇ ਜਿਹੇ ਉਹਨਾਂ ਦੇ ਵਿਚਾਰਾਂ ਦੇ ਨਾਲ ਮੇਲ ਨਹੀਂ ਖਾਂਦੇ, ਪਰ ਤਾਂ ਵੀ ਅਜਿਹੇ ਕਾਮਨ ਪੁਆਇੰਟ ਦੇ ਉੱਤੇ ਵੀ ਉਹ ਨਾਲ ਜੁੜਨ ਨੂੰ ਜਿਹੜੇ ਉਹ ਰਾਜੀ ਨਹੀਂ ਹੁੰਦੇ। ਅਫਸੋਸ ਹੈ ਉਸ ਚੀਜ਼ ਦਾ, ਪਰ ਉਮੀਦ ਕਰਦੇ ਹਾਂ ਪ੍ਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ ਤੇ ਇੱਦਾਂ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਚਾਨਣ ਮੁਨਾਰੇ ਆ, ਉਹਨਾਂ ਦੇ ਯਾਦਗਾਰ ਆ, ਉਹਨਾਂ ਦੀਆਂ ਯਾਦਾਂ ਆ, ਉਹ ਇਸੇ ਤਰੀਕੇ ਦੇ ਨਾਲ ਬਰਕਰਾਰ ਰਹਿਣ ਤੇ ਉਹ ਅੱਗੇ ਵਧਦੀਆਂ ਰਹਿਣ।